ਜਸਵੰਤ ਸਿੰਘ ਕੰਵਲ ਦੇ ਨਾਵਲ ਪਾਲੀ ਦਾ ਅਗਲਾ ਕਾਂਡ ਤਿੰਨ। ਖਤ ਦਿਆਲੋ ਨਾਂ ਦੀ ਕੁੜੀ ਉਸ ਨੂੰ ਪਹੁੰਚਾ ਆਈ। ਕੋਈ ਇੱਕ ਘੰਟਾ ਲੰਘ ਗਿਆ। ਉਸ ਇੱਕ ਘੰਟੇ ਦਾ ਸਮਾਂ ਬੜਾ ਰੰਗਲਾ ਸੀ, ਕਿਉਂਕਿ ਉਸ ਵਿੱਚ ਪਾਲ ਦੇ ਆਉਣ ਦੀ ਉਡੀਕ ਸੀ। ਮਿੱਠੀ ਉਡੀਕ, ਅੱਖਾਂ ਚਮਕ ਰਹੀਆਂ ਸਨ, ਮੇਰੇ ਕੰਨ ਪੌੜੀਆਂ ਵਿੱਚ ਕਿਸੇ ਦੇ ਪੈਰਾਂ ਦੀ ਆਵਾਜ਼ ਸੁਣ ਰਹੇ ਸਨ, ਪਰ ਨਹੀਂ, ਇਹ ਤੇ ਮੇਰੀ ਹੀ ਦਿਲ ਦੀ ਧੜਕਣ ਸੀ। ਭੁੱਲਾਂ ਦਾ ਸਵਾਦ ਵੀ ਅਜਿਹੇ ਸਮੇਂ ਮਾਣਿਆ ਜਾਂਦਾ ਹੈ। ਇੱਕਦਮ ਹੀ ਅੰਦਰੋਂ ਕੁਝ ਉਤਪੰਨ ਹੋਇਆ, ਬੇਵਕੂਫ, ਉਹ ਤੇਰੀ ਕੀ ਲੱਗਦੀ ਹੈ? ਇਸ ਮਚਲਾਨ ਤੇ ਸ਼ਰਮ ਤਾਂ ਨਹੀਂ ਆਉਂਦੀ? ਮੈਂ ਇੱਕ ਵਾਰੀ ਸੁੰਨ ਜਿਹਾ ਹੋ ਗਿਆ। ਮੈਨੂੰ ਆਪਦਾ ਆਪਾ ਕਿਰਦਾ ਕਿਰਦਾ ਜਾਪਿਆ। ਸ਼ਰਮ ਨੇ ਮੇਰੇ ਅੰਗ ਨਿਸਲ ਕਰ ਦਿੱਤੇ ਤੇ ਮੈਨੂੰ ਕੁਝ ਸੁਝਦਾ ਨਹੀਂ ਸੀ। ਪਰ ਮੈਂ ਕੋਈ ਗੁਨਾਹ ਨਹੀਂ ਕਰ ਰਿਹਾ। ਜੀਵਨ ਘਾਟੀ ਤੇ ਚੜ੍ਹਨ ਲਈ ਹਰ ਰਾਹੀ ਸਾਥੀ ਹੋ ਸਕਦਾ ਹੈ। ਪਿਆਰ ਪ੍ਰਭੂ ਦਾ ਆਪਣਾ ਕਰਿਸ਼ਮਾ ਹੈ। ਕੋਈ ਨਾ ਕੋਈ ਦਲੀਲ ਹੀ ਆਦਮੀ ਨੂੰ ਗੁਨਾਹ ਲਈ ਮਜਬੂਰ ਕਰਦੀ ਹੈ। ਪਰ ਸ਼ਰਾ ਸਮਾਜ ਦੇ ਬੰਧਨਾਂ ਵਿੱਚ ਅੜਿਆ ਜੀਵਨ ਕਿਉਂ ਨਹੀਂ ਖੁਦਕੁਸ਼ੀ ਕਰਦਾ? ਕਿਉਂ ਦਮ ਘੁੱਟ-ਘੁੱਟ ਸਾਹ ਖਿੱਚਦਾ ਹੈ? ਨਦੀਆਂ ਦੇ ਰਾਹ ਕੌਣ ਬਣਾਉਂਦਾ ਹੈ? ਕਲੀਆਂ ਨੂੰ ਖਿੜਨਾ ਕੌਣ ਦੱਸਦਾ ਹੈ? ਵੇਲਾਂ ਦੇ ਜ਼ੁਲਫਾਂ ਵਿੱਚ ਵਲ ਤੇ ਕੁੰਡਲ ਕੌਣ ਪਾਉਂਦਾ ਹੈ? ਹਵਾਵਾਂ ਨੂੰ ਕੌਣ ਮੋੜਦਾ ਹੈ ਤੇ ਸਾਗਰ ਦੀਆਂ ਛੱਲਾਂ ਨੂੰ ਕੌਣ ਰੋਕਦਾ ਹੈ? ਇਹ ਚੰਦਰਾ ਸਮਾਜ ਤੂਫਾਨ ਦੀ ਭੇਟਾ ਕਿਉਂ ਨਹੀਂ ਹੋ ਜਾਂਦਾ? ਇਹ ਨਾਕਾਮ ਬੰਧਨ ਜਲ ਪ੍ਰਵਾਹ ਕਿਉਂ ਨਹੀਂ ਹੁੰਦੇ? ਗੁਲਾਮੀ ਦੀਆਂ ਜੰਜੀਰਾਂ ਅੱਗ ਵਿੱਚ ਕਿਉਂ ਨਹੀਂ ਢਲਦੀਆਂ? ਜੀਵਨ ਲਈ ਵਲਗਣ ਅਸਲੋਂ ਅਸੰਭਵ। ਭਗਵਾਨ ਦਾ ਆਪਣਾ ਨਾਅਰਾ ਪਿਆਰ ਹੈ ਤੇ ਉਸ ਦੇ ਪਿਆਰ ਦਾ ਸ਼ਦਾਈ ਅਮਲ ਇਹ ਸੰਸਾਰ ਹੈ। ਜੇ ਸੰਸਾਰ ਸੁਪਨਾ ਹੈ ਤਾਂ ਮੇਰੀ ਕਿਰਿਆ ਸਥਿਰ ਨਹੀਂ। ਜੇ ਮੈਨੂੰ ਵੀ ਵਹਿਮ ਭੁਲਾ ਸਕਦੇ ਤੇ ਭੁਲੇਖੇ ਡਰਾ ਸਕਦੇ ਹਨ, ਤਦ ਮੇਰੀਆਂ ਸਾਰੀਆਂ ਨਿੱਕੀਆਂ ਮੋਟੀਆਂ ਕਿਤਾਬਾਂ ਨੂੰ ਦਰਿਆ ਬੁਰਦ ਕਰ ਦੇਵੋ ਅਤੇ ਲੋਹੇ ਦੇ ਲਾਲ ਸੂਹੇ ਕਿੱਲ ਮੇਰੇ ਦਿਮਾਗ ਵਿੱਚ ਠੋਕ ਦਿਓ ਤਾਂ ਕਿ ਦਿਮਾਗੀ ਸ਼ਕਤੀ ਦੇ ਜੀਵਾਣੂ ਸੜ ਜਾਣ। ਉਹ ਜੀਵਨ ਨਹੀਂ, ਇੱਕ ਦੁੱਖਾਂ ਭਰੀ ਬਾਉੜੀ ਹੈ ਜਿਸ ਵਿੱਚ ਇੱਕ ਵੀ ਬੰਧਨ ਹੈ, ਗੁਲਾਮੀ ਭਗਵਾਨ ਦੀ ਵੀ ਠੁਕਰਾ ਦਿਓ। ਮੇਰੇ ਅੰਦਰ ਫਿਰ ਇੱਕ ਲਰਜ਼ਾ ਆਇਆ, ਪਰ ਮੈਂ ਆਪਣੇ ਆਪ ਨੂੰ ਹੋਸ਼ ਵਿੱਚ ਲਿਆਉਣ ਲੱਗਾ, ਜਿਵੇਂ ਮੈਂ ਪਾਗਲ ਅੱਗੇ ਬਕਵਾਸ ਕਰ ਰਿਹਾ ਸਾਂ। ਉਦੋਂ ਹੀ ਵਿਹੜੇ ਵਿੱਚ ਇੱਕ ਕੋਮਲ ਜਿਹੀ ਆਵਾਜ਼ ਨੇ ਕਿਸੇ ਤੋਂ ਪੁੱਛਿਆ, ਤੁਹਾਡੇ ਘਰ ਫੁੱਲ ਉਤਰਿਆ ਹੈ? ਮੇਰੇ ਭੁੱਖੇ ਕੰਨਾਂ ਨੇ ਝੱਟ ਜਾਣ ਲਿਆ ਕਿ ਇਹ ਕਿਸ ਦੀ ਆਵਾਜ਼ ਹੈ, ਪਰ ਭੌਰੇ ਨੂੰ ਬੜੀ ਦੂਰੋਂ ਸੁਗੰਧੀ ਨੇ ਖਿੱਚਿਆ। ਇਹ ਤਾਰੋ ਦੇ ਹੱਸਦੇ ਬੋਲ ਸਨ। ਖਿੱਚ ਜੋ ਹੋਈ, ਜਿਹੜਾ ਕੱਲ੍ਹ ਆਥਣ ਦਾ ਖਿੜਿਆ ਹੋਇਆ ਹੈ ਉਸ ਦੀ ਬੇਕਰਾਰੀ ਵੀ ਵੇਖਣ ਵਾਲੀ ਹੈ। ਪਰ ਕਿੱਥੇ ਹਨ ਉਹ? ਜਿੱਧਰੋਂ ਸੁਗੰਧੀ ਆਉਂਦੀ ਹੈ ਉਧਰੇ ਚਲੀ ਜਾ। ਮੇਰਾ ਖਿਆਲ ਹੈ ਸੁਗੰਧੀ ਉਧਰੋਂ ਹੇਠਾਂ ਨੂੰ ਆ ਰਹੀ ਹੈ। ਤੇਰੀਆਂ ਤੇ ਉਹਦੀਆਂ ਸੱਤੇ ਸੱਤ ਉੱਤੇ ਹੀ ਲੰਮਾ ਪਿਆ। ਮੇਰੀ ਖੁਸ਼ੀ ਬੁੱਲ੍ਹਾਂ ਚੋਂ ਡੁੱਲ ਡੁੱਲ ਪੈ ਰਹੀ ਸੀ। ਤੈਨੂੰ ਨਾਲ ਲੈ ਕੇ ਚੱਲਾਂਗੀ। ਭੂੰਡਾਂ ਦਾ ਭੌਰਾ ਨਾਲ ਕੀ ਸੰਗ? ਆ ਤਾਂ ਸਹੀ। ਤੁਸਾਂ ਭੈਣ ਕੋਈ ਚੋਰ ਗੱਲ ਕਰਨੀ ਹੋਏਗੀ ਤਾਂ ਇੱਥੋਂ ਕਾਹਦਾ ਲੁਕਾ। ਠਿਪ ਠਿਪ ਕਰਦੀਆਂ ਆਵਾਜ਼ਾਂ ਉੱਪਰ ਨੂੰ ਚੜ੍ਹੀਆਂ। ਬਾਰੀ ਵਿੱਚ ਦੀ ਮੈਂ ਇੱਕ ਸਿਰ ਉੱਚਾ ਹੁੰਦਾ ਵੇਖਿਆ, ਗੋਲ ਚਿਹਰਾ, ਹੱਸਦੀਆਂ ਅੱਖਾਂ ਤੇ ਮੁਸਕਰਾਉਂਦੇ ਬੁੱਲ੍ਹ, ਬਿਲਕੁਲ ਉਹੀ ਜਿਹੜੀ ਮੇਰੇ ਦਿਲ ਵਿੱਚ ਇੱਕ ਲੰਮੇ ਸਮੇਂ ਤੋਂ ਪ੍ਰਕਾਸ਼ਮਾਨ ਸੀ। ਮੇਰਾ ਦਿਲ ਧੜਕਿਆ ਜਿਵੇਂ ਕੋਈ ਇਮਤਿਹਾਨ ਵੇਲੇ ਸਹਿਮਦਾ ਹੈ।
ਇੱਕ ਹਲਕੀ ਕੰਬਣੀ ਸਾਰੇ ਸਰੀਰ ਵਿੱਚ ਫਿਰੀ। ਮੈਂ ਸੂਤ ਹੋਣ ਦੀ ਕੋਸ਼ਿਸ਼ ਹੀ ਕਰ ਰਿਹਾ ਸੀ ਕਿ ਉਹ ਦੋਵੇਂ ਚੁਬਾਰੇ ਦੇ ਦਰ ਅੱਗੇ ਆ ਗਈਆਂ। ਸਤਿ ਸ੍ਰੀ ਅਕਾਲ ਆਖੀ ਗਈ ਤੇ ਮੁੜ ਪਾਲ ਦੂਜੇ ਮੰਜੇ ਤੇ ਬਹਿ ਗਈ। ਮੈਂ ਵੀ ਗਿਆਨੀ ਹਾਂ, ਸਲਾਮ ਕਹਿੰਦੀ ਹਾਂ, ਤਾਰੋ ਨੇ ਹੱਸਦਿਆਂ ਖੱਬਾ ਹੱਥ ਸਿਰ ਨੂੰ ਲਾਉਂਦਿਆਂ ਕਿਹਾ। ਪਾਲ ਨੇ ਮੇਰੇ ਵੱਲ ਮੁਸਕਰਾਉਂਦਿਆਂ ਤਾਰੋ ਨੂੰ ਕਿਹਾ, ਅੰਨੀ ਖੱਬੇ ਹੱਥ ਨਾਲ ਹੀ ਇਹਨਾਂ ਨੂੰ ਮਖੌਲ, ਦਿਓਰ ਹੈ ਲਾਲੜੀ ਵਰਗਾ, ਇਹ ਤੇ ਆਪ ਟਿਚਕਰਾਂ ਦਾ ਘਰ ਹੈ। ਕੱਲ੍ਹ ਅਜੇ ਆ ਕੇ ਬੈਠਾ ਨਹੀਂ, ਅੱਗੋਂ ਲੱਗ ਗਿਆ ਜਿਵੇਂ ਸਾਲੀ ਹੁੰਦੀ ਆ। ਉਹ ਸਾਲੀਆਂ ਵਾਲਾ ਤਾਂ ਅਜੇ ਕਿਸੇ ਨਾਲ ਸਿੱਧੇ ਮੂੰਹ ਬੋਲਦਾ ਵੀ ਨਹੀਂ। ਹੇ ਵਾਹਿਗੁਰੂ, ਮੈਂ ਕਿਹਾ, ਉਹਦੇ ਮੂੰਹ 'ਚ ਤਾਂ ਜੀਭ ਨਹੀਂ, ਜੇ ਸਤਨਾਮ ਨਹੀਂ ਮਖੌਲ ਕਰਦਾ ਤਾਂ ਡੁੱਬੀਆਂ ਗੱਲਾਂ। ਕੰਡਾ ਹੈ ਕੰਡਾ ਬੇਰੀ ਦਾ, ਅੜਿਆ ਨਿਕਲਦਾ ਕਿਹੜਾ ਹੈ। ਬਸ ਕਰ, ਰਹਿਣ ਦੇ, ਕਿਸੇ ਕੋਲ ਨਾ ਗੱਲ ਕਰ ਦੇਵੀਂ। ਤਾਰੋ ਦਾ ਬੋਲ ਕਾਫੀ ਉੱਚਾ ਸੀ। ਉਂਝ ਉਸ ਪਿੰਡ ਦੀਆਂ ਸਾਰੀਆਂ ਕੁੜੀਆਂ ਨੂੰ ਉੱਚਾ ਬੋਲਣ ਦੀ ਆਦਤ ਸੀ, ਪਰ ਤਾਰੋ ਦੀ ਤਾਂ ਹੱਦ ਹੀ ਹੋਈ ਹੋਈ ਸੀ। ਮੈਂ ਸਹਿਜ ਨਾਲ ਕਿਹਾ, ਉਸ ਕਿਹੜਾ ਵਿਆਹ ਕਰਵਾਉਣਾ ਹੈ ਬਈ ਗੱਲ ਨਾ ਕਰਾਂ। ਲੈ ਉਹਦੀ ਮਰਜ਼ੀ ਹੈ ਵਿਆਹ ਕਰਵਾਉਣ ਦੀ ਤਾਂ ਵਿਆਹ ਕਰਵਾ ਲਵੇ, ਉਸ ਕਿਸੇ ਦੇ ਰੋਕਿਆਂ ਰੁਕਣਾ? ਹਾਂ, ਵਿਆਹ ਕਰਵਾਉਣ ਲੱਗਾ ਏ ਉਹ। ਦਸ ਦਿਨ ਤੇਥੋਂ ਇੱਥੇ ਆਈ ਨੂੰ ਹੋਏ ਨਹੀਂ, ਉਹਦਾ ਲੱਕ ਹੌਕੇ ਲੈ ਲੈ ਸੁੱਕ ਗਿਆ। ਤੂੰ ਇਹਦੀਆਂ ਗੱਲਾਂ ਸੁਣਦੀ ਜਾ, ਖਬਰੇ ਰੱਬ ਨੇ ਇਹਦਾ ਦਿਮਾਗ ਕਾਹਦਾ ਬਣਾਇਆ। ਤਾਰੋ ਨੇ ਪਾਲ ਦੇ ਮੋਢੇ ਤੇ ਹੱਥ ਰੱਖਦਿਆਂ ਕਿਹਾ, ਭੈਣ ਤੁਸੀਂ ਦਿਓਰ ਭਰਜਾਈ ਜਿਵੇਂ ਜੀ ਆਵੇ ਸਿੱਝੋ। ਅਜੇ ਕੱਲ੍ਹ ਦੀ ਗੱਲ ਹੈ, ਮੈਂ ਕਿਹਾ ਮੇਰੇ ਕੋਲ ਬਾਹਰ ਬਗੀਚੇ ਵਿੱਚ ਰੋ ਪਿਆ, ਜਵਾਨੀ ਵਿੱਚ ਮੁਹੱਬਤ ਤੇ ਰੱਬ ਦਾ ਦਿੱਤਾ ਆਹ ਰੰਗ ਰੂਪ, ਵਿਛੋੜਾ ਕਿੱਥੋਂ ਜਰਿਆ ਜਾਂਦਾ। ਆਹਾ, ਉਹ ਭਾਵੇਂ ਕਰ ਗਏ ਨੂੰ ਸਿਆਣੇ ਨਾ, ਤੇਲ ਚੋ ਕੇ ਲਿਜਾਊ ਤੈਨੂੰ ਦਰ ਚੋਂ। ਮੈਂ ਕਹਿੰਦਾ ਹਾਂ ਹੋਵੇ ਸਤਨਾਮ, ਫਿਰ ਤੈਨੂੰ ਸਿਆਣੇ ਨਾ ਗਜ਼ਬ ਸਾਈਂ ਦਾ। ਉਸ ਤੋਂ ਤਾਂ ਦੋ ਮਿੰਟ ਦਾ ਗੁੱਸਾ ਨਹੀਂ ਜਰਿਆ ਜਾਂਦਾ। ਸੱਚਮੁੱਚ ਪ੍ਰੇਮੀਆਂ ਦੇ ਦਿਲ ਪਿਆਰ ਦੇ ਮਾਮਲੇ ਵਿੱਚ ਬੜੇ ਥੋੜ੍ਹੇ ਹੁੰਦੇ ਆ। ਤੈਨੂੰ ਸੱਤ ਸਲਾਮਾਂ, ਕਿੱਥੋਂ ਭੁੰਡਾਂ ਦੀ ਖੱਖਰ ਛੇੜ ਲਈ, ਅਗੰਮ ਦੀ ਬਚਦਾ ਹੈ। ਤਾਰੋ ਉੱਠਦੀ ਨੇ ਪਾਲ ਨੂੰ ਕਿਹਾ, ਲੈ ਭੈਣੇ ਮੈਂ ਤਾਂ ਜਾਨੀ ਹਾਂ। ਕਿੱਥੇ ਜਾਨੀ ਹੈ ਤੂੰ? ਪਾਲ ਨੇ ਥੋੜ੍ਹਾ ਜਿਹਾ ਹੈਰਾਨੀ ਨਾਲ ਕਿਹਾ। ਇਹਨਾਂ ਨੂੰ ਲੰਗਰ ਵੀ ਖਵਾਉਣਾ ਹੈ, ਹੇਠਾਂ ਜਾ ਕੇ ਪਤਾ ਲਵਾਂ, ਫੇਰ ਆਉਣੀ ਆ। ਨਾਲੇ ਤੁਸਾਂ ਕੋਈ ਖਾਸ ਗੱਲ ਕਰਨੀ ਹੋਵੇਗੀ, ਨਾਲੇ ਇਹਦਾ ਭਰਾ ਬਾਹਰੋਂ ਆ ਜਾਵੇਗਾ। ਮੇਰੀ ਤਾਂ ਰੋਟੀ ਨਾ ਬਣਾਉਣੀ, ਮੈਂ ਤਾਂ ਲੰਗਰ ਖਾਣਾ ਨਹੀਂ। ਮੈਂ ਮੁਸਕਰਾਉਂਦਿਆਂ ਕਿਹਾ। ਮੈਂ ਤਾਂ ਸਹੁੰ ਭਰਾ ਦੀ ਬਲਬੀਰ, ਕਿਤੇ ਗੁੱਸਾ ਨਾ ਕਰ ਲਵੀਂ ਅੜਿਆ। ਉਹ ਚਲੀ ਗਈ। ਅਸੀਂ ਅਰਮਾਨ ਦੱਬੀ ਚੁੱਪ ਬੈਠੇ ਸਾਂ, ਪਰ ਚੁੱਪ ਵੀ ਕਿੰਨਾ ਚਿਰ ਬੈਠਦੇ, ਮਸੀਂ ਤਾਂ ਸਮਾਂ ਮਿਲਿਆ ਸੀ। ਮੇਰਾ ਦਿਲ ਚਾਹੁੰਦਾ ਸੀ ਕੇਰਾਂ ਹੀ ਸਭ ਕੁਝ ਉਛਾਲ ਦੇਵਾਂ। ਕੱਲ੍ਹ ਸ਼ਾਮ ਆਉਣ ਦੀ ਖੇਚਲ ਕੀਤੀ? ਜੀ ਹਾਂ, ਕੱਲ੍ਹ ਆਉਣ ਨਾਲ ਹੀ ਖੁਸ਼ੀ ਪ੍ਰਾਪਤ ਹੋਈ ਹੈ। ਤੁਸਾਂ ਕੱਲ੍ਹ ਹੀ ਕਿਉਂ ਨਾ ਮੈਨੂੰ ਸੱਦਿਆ? ਹਨੇਰਾ ਹੋ ਜਾਣ ਤੇ ਤੁਹਾਡੀ ਤਕਲੀਫ ਦਾ ਖਿਆਲ ਸੀ। ਤਕਲੀਫ ਤੇ ਅੱਜ ਧੁੱਪ ਹੋਣ ਤੇ ਘੱਟ ਸਮਝਦੇ ਹੋ? ਮੈਂ ਮੁਆਫੀ ਲਈ ਪ੍ਰਾਰਥਨਾ ਕਰਦਾ ਹਾਂ। ਅਗਾਂਹ ਨੂੰ ਕਿਹੜਾ ਗਲਤੀਆਂ ਹੋਣੀਆਂ ਨਹੀਂ, ਪੰਜ ਸੱਤ ਮਾਫੀਆਂ ਹੁਣੇ ਮੰਗ ਲਓ। ਪਾਲ ਨੇ ਹੱਸਦਿਆਂ ਕਿਹਾ, ਮਾਫੀ ਤੁਸੀਂ ਕਿਸ ਗੱਲ ਦੀ ਮੰਗਦੇ ਹੋ? ਇਹਦਾ ਇਹ ਮਤਲਬ ਹੈ ਕਿ ਤੁਸੀਂ ਮੈਨੂੰ ਜਾਣਿਆ ਨਹੀਂ। ਜਿਸ ਨੂੰ ਸਮਝਿਆ ਨਾ ਜਾਵੇ ਉਹ ਕੁਦਰਤੀ ਓਪਰਾ ਹੁੰਦਾ। ਮੈਂ ਤੁਹਾਨੂੰ ਆਪਣੇ ਦਿਲ ਦਾ ਇੱਕ ਪਿਆਰ ਅਰਮਾਨ ਸਮਝਦਾ ਹਾਂ। ਫਿਰ ਉਸ ਦਿਨ ਵਾਲੀ ਗੱਲ, ਮੈਂ ਚਾਹੁੰਦੀ ਹਾਂ ਤੁਸੀਂ ਮੇਰੇ ਵਿੱਚ ਆਪਣੀ ਜ਼ਿੰਦਗੀ ਦੇਖੋ ਤੇ ਆਪਣੀ ਜ਼ਿੰਦਗੀ ਵਿੱਚ ਤੁਸੀਂ ਮੈਨੂੰ ਸਹਾਰਾ ਦੇਵੋ, ਕਿਉਂਕਿ ਮੈਂ ਥੱਕ ਕੇ ਡਿੱਗ ਚੁੱਕੀ ਹਾਂ। ਤੁਹਾਡਾ ਉਤਸ਼ਾਹ ਤੇ ਬਲ ਨਵਾਂ ਹੈ। ਹਰ ਚੀਜ਼ ਦਿਲ ਵਿੱਚ ਅਰਮਾਨ ਬਣਾ ਕੇ ਰੱਖੀ ਜਾਂਦੀ ਹੈ। ਤੁਸੀਂ ਇਸ ਗੱਲ ਨੂੰ ਮੇਰੇ ਫਰਜ਼ ਤੇ ਛੱਡੋ।
ਸਤਨਾਮ ਥੱਲੇ ਗਾਉਣ ਲੱਗ ਪਿਆ। ਪਤਾ ਨਹੀਂ ਉਸ ਦਾ ਨਿਸ਼ਾਨਾ ਅਸੀਂ ਸਾਂ ਜਾਂ ਕੋਈ ਉਸ ਦੀ ਨਖਰੇਲੋ। ਰਾਂਝਾ ਮੈਂ ਹਜ਼ਾਰੇ ਦਾ, ਤੂੰ ਸਿਆਲੀ ਹੀਰ ਨੀ, ਹਸ਼ਰ ਤਾਈਂ ਚੁਭਣਗੇ ਤੇਰੇ ਮਾਰੇ ਤੀਰ ਨੀ। ਮੈਂ ਤੇ ਪਾਲ ਦੋਵੇਂ ਹੱਸ ਪਏ। ਤੁਸਾਂ ਉਸ ਦਿਨ ਕਿਹਾ ਸੀ ਕਦੀ ਫੇਰ ਆਪਣੀ ਜੀਵਨ ਵਿਥਿਆ ਦੱਸਾਂਗੀ, ਕਦੇ ਫੇਰ ਤਾਂ ਆਉਣਾ ਨਹੀਂ, ਪਰ ਅੱਜ ਤੁਸਾਂ ਸੁਣਾ ਸਕਦੇ ਹੋ। ਮੈਂ ਪਾਲ ਨੂੰ ਸੁਭਾਵਿਕ ਕਿਹਾ। ਅੱਜ ਵੀ ਕੋਈ ਸੋਹਣਾ ਮੌਕਾ ਨਹੀਂ, ਇੱਕ ਸ਼ਾਂਤ ਥਾਂ ਤੇ ਸੁਤੰਤਰ ਸਮਾਂ ਲੋੜੀਂਦਾ ਹੈ। ਉਸ ਦੇ ਬਾਂਹ ਹੇਠਾਂ ਕਰਨ ਤੇ ਉਸ ਦੀ ਵੱਟਾਂ ਵਾਲੀ ਚੁੰਨੀ ਵੀ ਥੱਲੇ ਢਿੱਲ ਗਈ ਅਤੇ ਉਸ ਦੇ ਗਲੇ ਹੀਰੇ ਮਣਕਿਆਂ ਦੀ ਮਾਲਾ ਚਿੱਟੇ ਕਾਲਰਾਂ ਤੇ ਸੁਹੱਪਣ ਦੀ ਸਵੇਰ ਬਣ ਗਈ। ਮੈਨੂੰ ਇਉਂ ਜਾਪਿਆ ਜਿਵੇਂ ਉਹਨਾਂ ਮਣਕਿਆਂ ਵਿੱਚ ਮੇਰੀ ਪ੍ਰੀਤ ਦੇ ਕੁੱਲ ਸਿਮਰਨ ਬੰਦ ਪਏ ਹਨ। ਖਬਰੇ ਉਹਨਾਂ ਦੀ ਛੋਹ ਇੱਕ ਵਾਰੀ ਪ੍ਰਭੂ ਆਖਣ ਨਾਲ ਸਾਰੇ ਜੀਵਨ ਦੇ ਸੰਸੇ ਮੁਕਾ ਦੇਵੇਗੀ। ਪਰ ਜੇ ਜੀਵਨ ਦੇ ਸੰਸੇ ਮੁੱਕ ਗਏ, ਫਿਰ ਪੁਜਾਰੀ ਦੀ ਹੈਸੀਅਤ ਕੀ ਰਹੀ? ਜਦ ਪੁਜਾਰੀ ਨਾ ਰਿਹਾ, ਪੂਜਾ ਦੀ ਪੂਜਾ ਕਿਵੇਂ ਹੋਵੇਗੀ? ਕੀ ਪੁਜਾਰੀ ਪੂਜਾ ਵਿੱਚ ਚਲਿਆ ਜਾਵੇਗਾ ਤੇ ਮੁੜ ਮੇਰੀ ਪੂਜਾ ਹੋਣੀ ਸ਼ੁਰੂ ਹੋਵੇਗੀ? ਨਾ ਬਈ, ਮੈਨੂੰ ਇਹ ਮਨਜ਼ੂਰ ਨਹੀਂ। ਮੈਂ ਤਾਂ ਆਪਣੀ ਸਿਮਰਨ ਸ਼ਕਤੀ ਆਪਣੇ ਪੂਜਾ ਨੁਕਤੇ ਤੇ ਹੀ ਜਮਾ ਦੇਣੀ ਚਾਹੁੰਦਾ ਹਾਂ। ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨਪ੍ਰੀਤ ਚਰਨ ਕਮਲਾਰੇ। ਕਿੱਥੇ ਚਲੇ ਗਏ? ਪਾਲ ਨੇ ਸਿਰਹਾਣੇ ਤੇ ਕੂਹਣੀ ਰੱਖਦਿਆਂ ਕਿਹਾ, ਜਿੱਥੇ ਹਰ ਆਦਮੀ ਨੂੰ ਜਾਣਾ ਪੈਂਦਾ ਹੈ। ਹਰ ਆਦਮੀ ਨੂੰ ਕਿੱਥੇ ਜਾਣਾ ਪੈਂਦਾ ਹੈ? ਆਪਣੀ ਆਖਰੀ ਜਾਂ ਮੁੱਢਲੀ ਮੰਜ਼ਿਲ ਵੱਲ। ਆਖਰੀ ਤੇ ਮੁੱਢਲੀ ਮੰਜ਼ਿਲ ਮੈਂ ਨਹੀਂ ਸਮਝੀ। ਜਿੱਥੇ ਆਦਮੀ ਦੇ ਸਫ਼ਰ ਦਾ ਅੰਤ ਹੋ ਜਾਂਦਾ ਉਹ ਆਖਰੀ ਹੈ, ਫਨਾ। ਮੁੱਢ ਤੋਂ ਭਾਵ ਆਦਮੀ ਦੀ ਕਰਮ ਕਿਰਿਆ ਦਾ ਸ਼ੁਰੂ। ਆਦਮੀ ਦਾ ਜਨਮ ਮੌਤ ਮਗਰੋਂ ਆਰੰਭ ਹੁੰਦਾ ਤੇ ਅੰਤ ਮੌਤ ਵਿੱਚ ਹੀ ਵਾਪਸ ਚਲਾ ਜਾਂਦਾ। ਮੌਤ ਹੀ ਚੰਗੀਆਂ ਮੰਦੀਆਂ ਹਾਲਤਾਂ ਢਾਂਦੀ ਤੇ ਉਸਾਰਦੀ ਹੈ। ਸਾਰੀ ਕਲਪਨਾ ਦਾ ਮੁੱਢ ਇਹ ਤੁਹਾਡੀ ਮਾਲਾ ਦੇ ਹਰੇ ਮਣਕੇ ਹਨ। ਮੈਂ ਸੁਕੜ ਕੇ ਇਹਨਾਂ ਵਿੱਚ ਹੀ ਮੁਸਕਾਉਂਦਾ ਹਾਂ। ਪਾਲ ਹੱਸ ਪਈ ਤੇ ਉਸਨੇ ਆਪਣਾ ਸਿਰ ਸੱਜੀ ਹਥੇਲੀ ਤੇ ਰੱਖ ਲਿਆ ਤੇ ਕੁਝ ਗੰਭੀਰ ਹੋ ਗਈ। ਮੈਂ ਫਿਰ ਕਿਹਾ, ਜੋਗੀ ਕਦੋਂ ਕਦੇ ਹੋ ਗਏ ਹੋ? ਬਸ ਹੁਣ ਤੇ ਦਿਲ ਜੋਗਣ ਬਣਨ ਨੂੰ ਕਰਦਾ। ਸੰਸਾਰ ਦੇ ਦੁੱਖਾਂ ਨੇ ਤਾਂ ਫੋੜੇ ਵਾਂਗ ਚਿਸਾ ਦਿੱਤਾ। ਹੁਣ ਪੀਆ ਦੇ ਗੁਣ ਗਾ ਕੇ ਵੀ ਵੇਖ ਲਈਏ, ਜੇ ਸੜਦਾ ਹਿਰਦਾ ਇੱਕ ਪਲ ਸ਼ਾਂਤ ਹੋ ਜਾਵੇ। ਇੱਕ ਪਲ ਲਈ ਨਹੀਂ ਪਾਲ, ਮੇਰੇ ਭਗਵਾਨ ਦਾ ਸਿਮਰਨ ਅਗਾਧ ਸ਼ਕਤੀ ਹੋ ਵਿਕਸਦਾ ਹੈ। ਮੇਰੀ ਖੁਸ਼ੀ ਦੀ ਅੱਜ ਹੱਦ ਨਹੀਂ ਜੇ ਤੇਰੇ ਖਿਆਲ ਭਗਵਾਨ ਚੇਟਕ ਵੱਲ ਰਾਗਬ ਹੋਏ ਹਨ। ਪਰ ਇਹ ਤੇ ਦੱਸੋ, ਉਹ ਪ੍ਰੇਮ ਮੂਰਤ ਕੌਣ ਹੈ ਜਿਸ ਦੇ ਪੂਜਾ ਸੰਸਕਾਰਾਂ ਨੇ ਤੇਰੇ ਹਿਰਦੇ ਨੂੰ ਪਵਿੱਤਰ ਚਾਨਣ ਨਾਲ ਭਰ ਦਿੱਤਾ? ਮੈਂ ਵੀ ਉਹਨਾਂ ਦੇ ਦਰਸ਼ਨ ਕਰਕੇ ਕ੍ਰਿਤਾਰਥ ਹੋਵਾਂ। ਮੈਂ ਇੱਕ ਵਾਰ ਜਲੰਧਰ ਜਾ ਰਹੀ ਸੀ। ਉਹ ਨਵ ਉਮਰੀਆ ਮੈਨੂੰ ਰੇਲ ਵਿੱਚ ਮਿਲੇ ਸਨ। ਮੇਰੇ ਚਿਹਰੇ ਤੇ ਰੰਗੀਲੀ ਸ਼ਰਮ ਦੇ ਚਿੰਨ੍ਹ ਸਨ। ਮੈਂ ਨੀਵੀਂ ਝੁਕਦਿਆਂ ਕਿਹਾ, ਤੁਸਾਂ ਮੈਨੂੰ ਕਈ ਵਾਰ ਸ਼ਰਮਿੰਦਾ ਕੀਤਾ ਹੈ। ਮੈਨੂੰ ਮੇਰੇ ਭਗਵਾਨ ਨੇ ਕੂੜੇ ਭਾਵ ਤਿਆਗ ਕੇ ਸੱਚ ਬੋਲਣ ਦੀ ਆਦਤ ਪਾ ਦਿੱਤੀ ਹੈ। ਮੈਂ ਚੁੱਪਚਾਪ ਆਪਣੀ ਕਮੀਜ਼ ਦੇ ਮਜੇਠੀ ਬਟਨ ਵੇਖਣ ਲੱਗ ਪਿਆ, ਜਿਵੇਂ ਮੈਨੂੰ ਕੋਈ ਗੱਲ ਨਹੀਂ ਸੀ ਔੜਦੀ। ਉਦੋਂ ਹੀ ਜੇਬ ਵੱਲ ਧਿਆਨ ਜਾਣ ਕਰਕੇ ਮੈਨੂੰ ਫੁੱਲ ਚੇਤੇ ਆ ਗਏ ਜਿਹੜੇ ਮੈਂ ਪਾਲ ਲਈ ਪ੍ਰੇਮ ਸੁਗਾਤ ਵਜੋਂ ਲਿਆਇਆ ਸੀ। ਇੱਕ ਵਾਰ ਸੁਦਾਮਾ ਜੀ ਕੰਗਾਲ ਹਾਲਤ ਵਿੱਚ ਕ੍ਰਿਸ਼ਨ ਜੀ ਨੂੰ ਮਿਲਣ ਆਏ, ਸੁਗਾਤ ਵਜੋਂ ਸੱਤੂ ਹੀ ਲੈ ਗਏ ਸਨ ਤੇ ਮੈਂ ਸਮਝ ਗਈ, ਲਿਆਓ ਮੇਰੀ ਸੁਗਾਤ, ਮੈਨੂੰ ਛੇਤੀ ਦੇ ਦੇਵੋ, ਭਾਵੇਂ ਉਹ ਕਿਹੋ ਜਿਹੀ ਹੈ। ਮੈਂ ਚਿੱਟੀ ਰੁਮਾਲੀ ਜਿਸ ਵਿੱਚ ਫੁੱਲ ਸਨ ਅੱਗੇ ਕਰ ਦਿੱਤੀ ਤੇ ਨਿਮਾਣੇ ਤੋਹਫੇ ਕਰਕੇ ਨੀਵੀਂ ਪਾ ਲਈ। ਉਸ ਰੁਮਾਲੀ ਦੋਵਾਂ ਹੱਥਾਂ ਵਿੱਚ ਬੜੀ ਸ਼ਰਧਾ ਤੇ ਪ੍ਰੇਮ ਨਾਲ ਲੈ ਲਈ, ਜਿਵੇਂ ਕਿਸੇ ਪਵਿੱਤਰ ਪੁਸਤਕ ਨੂੰ ਕੋਈ ਭਗਤ ਸਾਂਭ ਸਾਂਭ ਖੋਲ੍ਹਦਾ ਹੈ। ਪਾਲ ਵੀ ਉਸ ਰੁਮਾਲੀ ਦੀਆਂ ਤਹਿਆਂ ਚੁੱਕ ਰਹੀ ਸੀ। ਹਵਾ ਜ਼ਿਆਦਾ ਵਗਣ ਕਰਕੇ ਚੁਬਾਰੇ ਦੀਆਂ ਬਾਰੀਆਂ ਠੱਕ ਠੱਕ ਵੱਜ ਰਹੀਆਂ ਸਨ। ਜਿਉਂ ਹੀ ਪਾਲ ਨੇ ਫੁੱਲ ਨੰਗੇ ਕੀਤੇ, ਹਵਾ ਦੇ ਕਾਰਨ ਪੱਤੀਆਂ ਤੇ ਸੁਗੰਧੀ ਸਾਰੇ ਚੁਬਾਰੇ ਵਿੱਚ ਖਿੱਲਰ ਗਈ।
ਪਾਲ ਨੇ ਝੱਟ ਰੁਮਾਲੀ ਦੱਬ ਲਈ। ਕੋਮਲ ਰੂਹਾਂ ਕੋਮਲ ਹੀ ਸੁਗਾਤਾਂ ਦਿਆ ਕਰਦੀਆਂ ਹਨ। ਇਹ ਫੁੱਲ ਕੁਮਲਾ ਗਏ ਹਨ, ਪਰ ਇਹਨਾਂ ਨੂੰ ਕੁਮਲਾਉਣਾ ਨਹੀਂ ਸੀ ਚਾਹੀਦਾ। ਬੇਵਕੂਫ ਜੋ ਹੋਏ। ਹੁਸਨ ਜਵਾਨੀਆਂ ਆਪਣੀ ਮਿਆਦ ਤੇ ਆਪਾ ਹੀ ਝੁਰੜਾ ਜਾਂਦੀਆਂ ਹਨ। ਇਹ ਤੇ ਫੁੱਲ ਹਨ। ਮੇਰੀ ਸੁਗਾਤ ਦੀ ਤੁੱਛਤਾ ਵੱਲ ਨਾ ਵੇਖਿਆ ਜਾਵੇ, ਪ੍ਰੀਤ ਯਾਦ ਦੀ ਮਹਿਕ ਵੱਲ ਧਿਆਨ ਦਿੱਤਾ ਜਾਵੇ। ਮੈਂ ਤੇ ਸੱਚਮੁੱਚ ਇਹਨਾਂ ਨੂੰ ਪਾ ਕੇ ਗਵਾਚ ਗਈ ਹਾਂ ਕਿ ਮੈਨੂੰ ਵੀ ਕੋਈ ਯਾਦ ਕਰਦਾ ਹੈ। ਮੇਰੇ ਜੀਵਨ ਦੀ ਪਤਝੜ ਵਿੱਚ ਮੁੜ ਬਹਾਰ ਬਣ ਰਹੀ ਹੈ। ਅੱਜ ਮੈਂ ਈਸ਼ਵਰ ਦੀਆਂ ਦਾਤਾਰ ਬਖਸ਼ਿਸ਼ਾਂ ਤੇ ਖੁਸ਼ ਹਾਂ। ਮੇਰੇ ਅੰਦਰ ਇੱਕ ਆਪ ਮੁਹਾਰੀ ਸੀਲਤਾ ਆ ਰਹੀ ਸੀ। ਮੈਂ ਇੱਕ ਸ਼ਰਾਬ ਦੀ ਬੋਤਲ ਵਾਂਗ ਚੁੱਪ ਸਾਂ। ਮੇਰੀਆਂ ਅੱਖਾਂ ਵਿੱਚ ਮੇਰੇ ਜਜ਼ਬੇ ਰੋਮਾਂਚ ਬਣ ਕੇ ਅਟਕੇ ਹੋਏ ਸਨ। ਉਸ ਇੱਕ ਸੁੱਕੇ ਫੁੱਲ ਨੂੰ ਚੁੱਕ ਕੇ ਬੁੱਲ੍ਹਾਂ ਨਾਲ ਲਾਇਆ। ਉਸ ਵੇਲੇ ਇਉਂ ਭਾਸਿਆ ਜਿਵੇਂ ਮੈਨੂੰ ਕਿਸੇ ਵਹਿਸ਼ਤ ਵੱਲ ਜ਼ੋਰ ਨਾਲ ਖਿੱਚ ਲਿਆ ਹੈ। ਨੇੜੇ ਸੀ ਕਿ ਮੇਰੀ ਜ਼ਬਤਹੀਣ ਚੀਕ ਨਿਕਲ ਜਾਂਦੀ। ਉਦੋਂ ਹੀ ਸਤਨਾਮ ਹੇਠੋਂ ਮੁੜ ਗਾ ਉੱਠਿਆ, ਜਿਵੇਂ ਉਸ ਤੇ ਮੁੜ-ਮੁੜ ਹੌਲ ਪੈਂਦੇ ਹਨ। ਆਪਣੇ ਨੂੰ ਆਪਣਾ ਸੋਹਣੀਏ ਬਣਾ ਲਵੀਂ, ਤੇਰਾ ਹੀ ਜਦ ਹੋ ਗਿਆ ਫਿਰ ਕੀ ਜੱਗ ਨਾਲ ਸੀਰ ਨਹੀਂ। ਪਾਲ ਨੇ ਮੁਸਕਰਾਉਂਦਿਆਂ ਕਿਹਾ, ਸਤਨਾਮ ਮੁੜ-ਮੁੜ ਕੀ ਆਖ ਰਿਹਾ? ਆਪ ਮੁਹਾਰੀਆਂ ਮਾਰੀ ਜਾਂਦਾ ਹੈ, ਕਿਤੇ ਸੱਚ ਤਾਂ ਨਹੀਂ ਆਖ ਰਿਹਾ? ਸੱਚਾਈ ਕਦੇ ਕਿਸੇ ਦੀ ਆੜ ਲੈ ਕੇ ਨਹੀਂ ਆਉਂਦੀ। ਜਿਸ ਦਿਨ ਆਵੇਗੀ ਬਿਲਕੁਲ ਨੰਗੇ ਮੂੰਹ। ਸੱਚਾਈ ਕੀ ਤੇ ਬਹਾਨੇ ਕੀ। ਪਰ ਫਿਰ ਵੀ ਜੋ ਕੁਝ ਦਿਲ ਵਿੱਚ ਹੈ ਮੈਂ ਸਪਸ਼ਟ ਦੱਸ ਦੇਣਾ ਚਾਹੁੰਦਾ ਹਾਂ। ਇੱਕ ਮਿੱਠੀ ਮਿੱਠੀ ਖੁਸ਼ੀ ਅੰਦਰ ਹਲੋਰਾ ਦੇ ਰਹੀ ਹੈ। ਤੁਹਾਡੇ ਮਿੱਠੇ ਪਿਆਰ ਦਾ ਨਗਮਾ ਹਿਰਦੇ ਵਿੱਚ ਆਨੰਦ ਹੀ ਆਨੰਦ ਹੈ, ਜਿਸ ਵਿੱਚ ਤੇਰਾ ਪਿਆਰ ਇੱਕ ਛੋਟੀ ਲਹਿਰ ਦਿਸਦਾ ਹੈ, ਪਰ ਮੁੜ ਉਹੀ ਵੱਡਾ ਸਾਗਰ ਹੋ ਜਾਂਦਾ ਹੈ। ਫਿਰ ਵੀ ਮੇਰੇ ਅੰਦਰ ਇੱਕ ਡਰ ਕੰਬਣੀ ਦੇ ਰਿਹਾ ਕਿ ਕਿਤੇ ਮੇਰੀ ਨਾਦਾਨ ਉਮਰ ਤੁਹਾਡੇ ਗਲਤ ਪਿਆਰ ਦੀ ਨਿਰੀ ਕਾਮਨਾ ਬਣ ਕੇ ਨਾ ਰਹਿ ਜਾਏ। ਬਲਵੀਰ, ਮੈਂ ਤੁਹਾਡੇ ਹੱਥ ਜੋੜਦੀ ਹਾਂ, ਤੁਸੀਂ ਇੱਕ ਨਿਮਾਣੀ ਨੂੰ ਇੰਨਾ ਉੱਚਾ ਹੀ ਖਿਆਲ ਕਰੋ ਜਿਸ ਨੂੰ ਮੈਂ ਕਿਸੇ ਵੇਲੇ ਸਮਝ ਵੀ ਨਹੀਂ ਸਕਦੀ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਸੇ ਤੁਹਾਡੇ ਭਰਾ ਦਾ ਮੈਂ ਥੁੱਕ ਛੱਡਿਆ ਮਲ ਹਾਂ। ਮਲ ਤੋਂ ਖਾਲੀ ਦੁਨੀਆ ਦਾ ਕੋਈ ਵੀ ਅੰਗ ਨਹੀਂ। ਇਸ ਮਲ ਵਿੱਚ ਜਿਹੜੀ ਥੋੜ੍ਹੀ ਬਹੁਤ ਚਮਕ ਹੈ ਉਹ ਭਗਵਾਨ ਦਾ ਸਾਤਵਿਕ ਗੁਣ ਹੈ। ਮਲ ਵਿੱਚ ਸੁਤੰਤਰ ਆਪਣੀ ਚਮਕ ਨਹੀਂ। ਦੂਜੇ ਕਿਸੇ ਮੇਰੇ ਭਰਾ ਵੱਲ ਗਿਲਾ, ਇਸ ਤੋਂ ਸਰਬ ਇਸਤਰੀ ਜਾਤੀ ਅੱਗੇ ਸ਼ਰਮਿੰਦਾ ਹਾਂ ਕਿ ਮਰਦ ਉਹਨਾਂ ਨਾਲ ਯੋਗ ਵਰਤਾਅ ਨਹੀਂ ਕਰਦੇ। ਭਾਵੇਂ ਉਹ ਤੁਹਾਡੇ ਤੇ ਕਿੰਨਾ ਫਜ਼ੂਲ ਰੋਹਬ ਪਾਉਂਦੇ ਹਨ, ਪਰ ਫਿਰ ਵੀ ਤੁਸੀਂ ਉਹਨਾਂ ਨੂੰ ਮਾਫ ਕਰੋ, ਉਹ ਤਰਸ ਦੇ ਪਾਤਰ ਹਨ। ਉਹਨਾਂ ਨੂੰ ਆਪਣੀ ਬੇਵਫਾਈ ਦਾ ਆਪ ਪਤਾ ਨਹੀਂ। ਜਿਸ ਆਦਮੀ ਨੂੰ ਆਪਣੀ ਕਿਰਿਆ ਵਿੱਚ ਪੁੰਨ ਪਾਪ ਦਾ ਗਿਆਨ ਨਹੀਂ, ਉਸ ਤੇ ਰੋਸ ਬੇਅਰਥ ਹੈ। ਆਪਣੇ ਹੀ ਮਨ ਆਤਮਾ ਨੂੰ ਜ਼ਖਮੀ ਕਰਨਾ ਹੁੰਦਾ ਹੈ। ਤੁਹਾਡੀ ਕੋਮਲ ਬਾਣੀ ਉਹਨਾਂ ਦੇ ਦਿਲ ਵਿੱਚੋਂ ਰੁੱਖਾਪਨ ਕੱਢ ਸਕਦੀ ਹੈ। ਤੁਹਾਡਾ ਹੀ ਸਬਰ ਤੇ ਵਿਸ਼ਵਾਸ ਉਹਨਾਂ ਦੀ ਵਫਾ ਤੇ ਪ੍ਰੀਤ ਜਗਾ ਸਕਦਾ ਹੈ। ਇਹ ਮੈਂ ਨਹੀਂ ਮੰਨ ਸਕਦੀ। ਆਦਮੀ ਬਲ ਨਾਲ ਹਰ ਚੰਗੀ ਮੰਦੀ ਚੀਜ਼ ਨੂੰ ਆਪਣੇ ਯੋਗ ਬਣਾ ਲੈਂਦਾ ਹੈ, ਪਰ ਇਸਤਰੀ ਆਪਣੇ ਸਤ ਧਰਮ ਨੂੰ ਛੱਡ ਜ਼ਿੰਦਗੀ ਦੀ ਬਾਜ਼ੀ ਲਾ ਕੇ ਵੀ ਹਾਰ ਖਾ ਜਾਂਦੀ ਹੈ। ਮੈਂ ਤੇ ਸਮਝਦੀ ਹਾਂ ਮਰਦ ਕੋਲ ਬਲ ਹੈ ਤੇ ਇਸਤਰੀ ਕਮਜ਼ੋਰੀਆਂ ਦੀ ਭੰਨੀ ਅਬਲਾ। ਮਰਦ ਕੋਈ ਐਬ ਵੀ ਕਰ ਲਵੇ, ਉਹ ਵੀ ਨੇਕੀ ਬਣਾ ਕੇ ਜੱਗ ਵਿੱਚ ਰੌਸ਼ਨ ਹੋ ਜਾਂਦਾ, ਪਰ ਇਸਤਰੀ ਇੱਕ ਪਵਿੱਤਰ ਕਾਰਜ ਵਿੱਚ ਵੀ ਬਦਨਾਮ ਸਮਝੀ ਜਾਂਦੀ ਹੈ। ਦੁਨੀਆ ਦੀ ਬੁਨਿਆਦ ਤਕੜੇ ਮਾੜੇ ਦੀ ਜੰਗ ਉੱਤੇ ਹੈ। ਪਾਲ ਕੁਝ ਹੋਰ ਵੀ ਕਹਿਣਾ ਚਾਹੁੰਦੀ ਸੀ ਕਿ ਤਾਰੋ ਪੌੜੀਆਂ ਚੜ੍ਹਦੀ ਦਿਸੀ। ਉਸ ਨੂੰ ਦੇਖ ਦੋਵਾਂ ਦਾ ਹਾਸਾ ਨਿਕਲ ਗਿਆ।
ਕੀ ਉਸ ਆਦਮੀ ਨੂੰ ਧੰਨਵਾਦ ਨਹੀਂ ਦੇਣਾ ਚਾਹੀਦਾ ਜਿਹੜਾ ਦੂਜਿਆਂ ਨੂੰ ਹਸਾਉਂਦਾ ਹੈ? ਤਾਰੋ ਨੇ ਆਉਂਦਿਆਂ ਕਿਹਾ, ਕਿਉਂ ਬਲਵੀਰ, ਕੱਢ ਲਿਆ ਦਿਲ ਦੇ ਗੁਬਾਰ? ਹੈਂ ਪਾਲ, ਹੈਂ ਪਾਲ, ਲਾ ਛੱਡੀ ਸੀ ਮਹੀਨੇ ਦੀ, ਇਹਨੂੰ ਨਾਲ ਹੀ ਕਿਉਂ ਨਹੀਂ ਲੈ ਚੱਲਦਾ, ਨਾਲੇ ਮੇਰਾ ਜੀ ਲੱਗਾ ਰਿਹਾ ਕਰੂ। ਜੀ ਤੂੰ ਆਪਣਾ ਲਵਾਉਣਾ ਤੇ ਲੈ ਕੇ ਜਾਵਾਂ ਮੈਂ, ਇਹ ਕਿਸ ਤਰ੍ਹਾਂ? ਮੈਂ ਕਹਿ ਹੀ ਰਿਹਾ ਸਾਂ, ਪਾਲ ਨੇ ਵਿੱਚੋਂ ਹੀ ਕਿਹਾ, ਚੱਲਾਂਗੀ, ਜ਼ਰੂਰ ਚੱਲਾਂਗੀ, ਜੇ ਤੇਰਾ ਜੀ ਨਹੀਂ ਲਵਾਉਣਾ ਹੋਰ ਕਿਸੇ ਦਾ ਲਵਾਉਣਾ। ਦਿਸਦੀ ਹੈ ਗੱਲ, ਤੂੰ ਕਿਤੇ ਸਾਡੇ ਮੁੰਡੇ ਨੂੰ। ਤਾਰੋ ਨੇ ਗੱਲ ਵਿੱਚੇ ਛੱਡ ਦਿੱਤੀ। ਤੇਰਾ ਵੀ ਕੁਝ ਪਤਾ ਨਹੀਂ ਲੱਗਦਾ, ਕਦੇ ਉੱਧਰ ਕਦੇ ਇੱਧਰ। ਪਾਲ ਨੇ ਹੱਸਦਿਆਂ ਕਿਹਾ, ਰੋਟੀ ਤਿਆਰ ਪਈ ਹੈ ਬਲਬੀਰ, ਹੇਠਾਂ ਉਡੀਕਦੇ ਹਨ, ਫਿਰ ਠੰਡੀ ਹੋ ਜਾਵੇਗੀ। ਉਸ ਨੂੰ ਲੰਗਰ ਖਵਾ ਦੇ, ਮੈਨੂੰ ਤਾਂ ਅੱਜ ਪਾਲ ਦੇ ਨੇ ਹੁੰਦਾ। ਉੱਠ ਤੂੰ ਚੱਲ ਕੇ ਰੋਟੀ ਖਾ, ਪਾਲ ਆਪ ਭੁੱਖੀ ਬੈਠੀ ਹੈ। ਪਾਲ ਨੇ ਉੱਠਦਿਆਂ ਕਿਹਾ, ਮੈਨੂੰ ਤਾਂ ਹਾਲੇ ਭੁੱਖ ਲੱਗੀ ਨਹੀਂ। ਤੈਨੂੰ ਅੱਜ ਭੁੱਖ ਕਿੱਥੇ? ਆਹੋ ਭਾਈ, ਮੇਲੇ ਹੋ ਗਏ, ਤੁਹਾਨੂੰ ਭੁੱਖ ਕਿੱਥੇ? ਮੈਂ ਹੱਸਦਿਆਂ ਕਿਹਾ, ਤਾਰੋ ਵੀ ਰੰਗੀਲੀ ਹੈ, ਇਸ ਤੇ ਗੁੱਸਾ ਕਰਨ ਵਾਲਾ ਪਛਤਾਵੇਗਾ ਹੀ। ਤੇਰਾ ਭਰਾ ਤਾਂ ਗੁੱਸੇ ਨਾਲ ਹੀ ਭਰਿਆ ਰਹਿੰਦਾ, ਆਪ ਤਾਂ ਗੱਲ ਅਗਲੇ ਨੂੰ ਚੁੱਭਵੀਂ ਕਹਿ ਦੇਣੀ ਤੇ ਆਪਣੇ ਵਾਰੀ ਬਸ ਮੈਂ ਨਾ ਮਾਨੂੰ। ਅਸੀਂ ਤਿੰਨੇ ਹੱਸਦੇ ਹੱਸਦੇ ਪੌੜੀਆਂ ਉਤਰ ਆਏ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।